ਰਾਮ ਤੀਰਥ ਰੋਡ ਵਿਖੇ ਸੜਕ ਤੇ ਦੁਕਾਨ ਲਗਾ ਕੇ ਪੌਦੇ ਵੇਚ ਰਹੇ ਨੌਜਵਾਨ ਗੁਰਪ੍ਰੀਤ ਸਿੰਘ ਜੋ ਘਰ ਦੀ ਗੁਜ਼ਰ ਬਸਰ ਕਰਨ ਲਈ ਵਪਾਰ ਕਰ ਰਹੇ ਹਨ, ਉਥੇ ਹੀ ਵਾਤਾਵਰਣ ਨੂੰ ਵੀ ਸੰਭਾਲਣ ਵਿੱਚ ਯੋਗਦਾਨ ਦੇ ਰਹੇ ਹਨ। ਗੁਰਪ੍ਰੀਤ ਸਿੰਘ ਕੋਲ ਫੁੱਲ ਤੇ ਫਲਦਾਰ ਤੋਂ ਇਲਾਵਾ ਸਬਜ਼ੀਆਂ ਦੀ ਨਰਸਰੀ ਅਤੇ ਬੀਜ ਵੀ ਹਨ। ਗੁਰਪ੍ਰੀਤ ਦਾ ਮੰਨਣਾ ਹੈ ਕਿ ਕਿਚਨ ਗਾਰਡਨਿੰਗ ਹੋਵੇ ਜਾਂ ਫੁੱਲ ਪੌਦੇ, ਦੋਵੇਂ ਹੀ ਵਾਤਾਵਰਣ ਨੂੰ ਹਰਿਆ ਭਰਿਆ ਰੱਖਦੇ ਹਨ। ਇਸ ਲਈ ਸਾਨੂੰ ਪੌਦਿਆਂ ਅਤੇ ਵਾਤਾਵਰਣ ਨਾਲ ਪਿਆਰ ਕਰਨਾ ਚਾਹੀਦਾ ਹੈ। ਉਹਨਾਂ ਇਸ ਸੀਜ਼ਨ ਪੌਦੇ ਲਗਾਉਣ ਦੀ ਅਪੀਲ ਕੀਤੀ। ਦੁਕਾਨ ਤੇ ਪੌਦੇ ਖਰੀਦਣ ਆਏ ਇੱਕ ਵਾਤਾਵਰਣ ਪ੍ਰੇਮੀ ਨੇ ਆਖਿਆ ਕਿ ਉਹ ਆਪਣੇ ਘਰ ਵਿੱਚ ਵੱਖ-ਵੱਖ ਤਰ੍ਹਾਂ ਦੇ ਪੌਦੇ ਲਗਾਉਣੇ ਪਸੰਦ ਕਰਦੇ ਹਨ, ਜਿਸ ਨਾਲ ਉਹਨਾਂ ਨੂੰ ਬਹੁਤ ਸਕੂਨ ਮਿਲਦਾ ਹੈ।
ਜੀ ਆਪਾਂ ਸ਼ਹਿਰ ਵਾਸੀ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਪੌਦੇ ਲਾਉਣੇ ਚਾਹੀਦੇ ਆ। ਠੀਕ ਹੈ ਜੀ, ਬਰਸਾਤੀ ਮੌਸਮ ਚੱਲ ਰਿਹਾ, ਇਹਨਾਂ ਦੇ ਨਾਲ ਗਰੋਥ ਜ਼ਿਆਦਾ ਹੁੰਦੀ ਆ, ਵਧੀਆ ਆ। ਆਪਣੇ ਜਿੱਦਾਂ ਤਾਪਮਾਨ ਵੱਧ ਰਿਹਾ ਵਾ, ਇਹਦੇ ਵਾਸਤੇ ਆਪਾਂ ਨੂੰ ਪੌਦੇ ਲਾਉਣੇ ਜ਼ਰੂਰੀ ਆ। ਸਾਡੇ ਕੋਲ ਫਰੂਟਿੰਗ ਦੇ ਸਾਰੇ ਪੌਦੇ ਆ ਜੀ, ਜਿੱਦਾਂ ਨਿੰਬੂ ਆ, ਸੰਤਰਾ, ਕਿੰਨੂ, ਮਾਲਟਾ, ਚਕੋਤਰਾ, ਅੰਬ ਹੈਗਾ ਜੀ, ਬਾਰਾਮਾਸੀ ਆ ਜਾਏਗਾ, ਅਮਲ ਅਮਰਪਾਲੀ ਆ ਜਾਏਗਾ ਜੀ। ਇੱਦਾਂ ਜੀ ਸਾਰੇ ਤਰ੍ਹਾਂ ਦੇ ਹੈਗੇ ਆਪਣੇ ਕੋਲ। ਮ- ਅਮਰੂਦ ਆ ਜਾਏਗਾ, ਪਿੰਕ ਡਾਇਮੰਡ, ਸਾਰਸਪੇਦਾ ਆ ਜਾਏਗਾ, ਇਲਾਹਾਬਾਦੀ ਆ ਜਾਏਗਾ ਜੀ, ਹਾਂਜੀ, ਕਾਲਾ ਅਮਰੂਦ ਆ ਜਾਏਗਾ ਜੀ। ਇੱਦਾਂ ਦੀਆਂ ਸਾਰੀਆਂ ਵਰਾਇਟੀ ਆਪਣੇ ਕੋਲ ਹੈਗੀਆਂ ਨੇ। ਸਬਜ਼ੀਆਂ ਦੇ ਵਿੱਚ ਆਪਾਂ ਮਤਲਬ ਕਿ ਹੁਣ ਜਨਵਰੀ ਫਰਵਰੀ 'ਚ ਲਾਉਂਦੇ ਹਾਂ ਜੀ ਆਪਾਂ ਸਬਜ਼ੀਆਂ, ਅਤੇ ਉਹਦੇ ਵਿੱਚ ਆਪਾਂ ਜੋ ਵੀ ਘੀਆ, ਕੱਦੂ, ਲੌਕੀ, ਕਰੇਲਾ, ਹਰ ਚੀਜ਼ ਮਤਲਬ ਕਿ ਜਿੱਦਾਂ ਸਬਜ਼ੀਆਂ ਦੀਆਂ ਵੇਲਾਂ ਵਗੈਰਾ ਸਾਰੀਆਂ ਆਪਾਂ ਹੁੰਦੀਆਂ ਨੇ। ਪੌਦਿਆਂ ਬਾਰੇ ਜਾਣਕਾਰੀ ਇਹੀ ਹੈ ਜੀ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ ਅਗਾੜੀ ਇਹੀ ਆ ਕਿ ਆਪਾਂ ਭਾਵੇਂ ਸਾਡੇ ਕੋਲ ਲਓ ਚਾਹੇ ਨਾ ਲਓ, ਕਿਸੇ ਕੋਲ ਵੀ ਲਓ, ਪਰ ਹਰ ਇੱਕ ਇਨਸਾਨ ਨੂੰ ਇੱਕ ਦੋ ਪੌਦੇ ਜ਼ਰੂਰ ਲਾਉਣੇ ਚਾਹੀਦੇ ਆ। ਜਿਹੜੇ ਸਾਡੇ ਕੋਲ ਨਾ ਜ਼ਿਆਦਾਤਰ ਤਾਂ ਸਾਡਾ ਫਰੂਟਿੰਗ ਦਾ ਕੰਮ ਹੈਗਾ ਵਾ, ਮਤਲਬ ਕਿ ਜਿਹੜੇ ਡੈਕੋਰੇਟ ਵਾਲੇ ਆ ਉਹਨਾਂ ਦਾ ਅਸੀਂ ਬਹੁਤ ਕੰਮ ਘੱਟ ਕਰਦੇ ਹਾਂ। ਠੀਕ ਹੈ ਜੀ, ਆਪਾਂ ਫਰੂਟ ਵਾਲਿਆਂ ਦੇ ਜਾਂ ਸਬਜ਼ੀਆਂ ਦੀਆਂ ਪਨੀਰੀਆਂ ਤਿਆਰ ਕਰਦੇ ਹਾਂ, ਆਪਾਂ ਉਹ ਵੇਚਦੇ ਹਾਂ। ਜੇ ਕੋਈ ਵੀਰ ਭਰਾ ਸਾਡੇ ਮਤਲਬ ਕਿ ਕੋਈ ਛੱਤਾਂ ਦੇ ਉੱਤੇ ਆਪਣੇ ਮਤਲਬ ਕਿ ਬਾਗਬਾਨੀ ਲਾਉਣਾ ਚਾਹੁੰਦਾ, ਜਿੱਦਾਂ ਮਤਲਬ ਕਿ ਕੋਈ ਸਬਜ਼ੀਆਂ ਦੇ ਲਾਉਣੇ ਚਾਹੁੰਦੇ ਜਾਂ ਕੋਈ ਫਲਾਂ ਵਾਲੇ ਬੂਟੇ ਲਾਉਣੇ ਚਾਹੁੰਦੇ, ਆਪਾਂ ਗਰੋ ਬੈਗ ਦੇ ਵਿੱਚ ਲਾ ਕੇ ਦੇ ਸਕਦੇ ਹਾਂ ਜੀ। ਆਪਾਂ ਪੂਰੀ ਛੱਤ ਤਿਆਰ ਕਰਕੇ ਦੇਵਾਂਗੇ। ਬਾਕੀ ਇੱਦਾਂ ਹੈ ਜੀ, ਜਿੱਦਾਂ ਮਤਲਬ ਕਿ ਹੁਣ ਇਸ ਮੌਸਮ ਦੇ ਵਿੱਚ ਆਪਾਂ ਪੌਦੇ ਲਾਉਂਦੇ ਹਾਂ, ਇਹਦੇ ਵਿੱਚ ਆਪਾਂ ਮਤਲਬ ਕਿ ਪਾਣੀ ਦੀ ਵੀ ਬਹੁਤ ਘ- ਵਰਤੋਂ ਘੱਟ ਹੁੰਦੀ, ਕਿਉਂਕਿ ਬਰਸਾਤੀ ਮੌਸਮ ਆ, ਇਹਦੇ ਵਿੱਚ ਪਾਣੀ ਦੀ ਬਹੁਤ ਘੱਟ ਲੋੜ ਪੈਂਦੀ ਹੈ ਜੀ। ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਇਹ, ਸਾਡੇ ਵਾਤਾਵਰਨ ਨੂੰ ਬਚਾਉਣ ਵਾਸਤੇ ਬਹੁਤ ਜ਼ਰੂਰੀ ਪੌਦੇ ਨੇ ਜੀ। ਹਰ ਇੱਕ ਇਨਸਾਨ ਨੂੰ ਇੱਕ ਤੋਂ ਦੋ ਪੌਦੇ ਲਾਉਣੇ ਚਾਹੀਦੇ ਨੇ।
ਪੇੜ ਪੌਦੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ, ਕੋਈ ਧਿਆਨ ਨਹੀਂ ਕਰ ਰਿਹਾ ਇਸ ਚੀਜ਼ ਦੇ ਵੱਲ। ਉਹ ਬਹੁਤ ਜ਼ਰੂਰੀ ਚੀਜ਼ਾਂ। ਭਗਤ ਪੂਰਨ ਸਿੰਘ ਜੀ ਨੇ ਅੱਜ ਤੋਂ ਬਹੁਤ ਸਾਲ ਪਹਿਲਾਂ ਕਿਹਾ ਸੀਗਾ ਕਿ ਤੁਹਾਨੂੰ ਪਛਤਾਉਣਾ ਪਏਗਾ, ਅੱਜ ਤੁਸੀਂ ਦਰਖਤ ਵੱਢ ਰਹੇ ਜੇ। ਉਹ ਦਿਨ ਅੱਜ ਵੇਖਣੇ ਪੈ ਰਹੇ ਹਨ। ਉਹਨਾਂ ਦੀ ਗੱਲਾਂ ਯਾਦ ਆ ਰਹੀਆਂ। ਭਗਤ ਪੂਰਨ ਸਿੰਘ ਉਹਨਾਂ ਨੇ ਇਹਦੇ ਵੱਲ ਬਹੁਤ ਧਿਆਨ ਦਿੱਤਾ ਸੀਗਾ। ਪੌਦੇ ਮੈਂ ਘਰ ਆਪਣੇ ਵੀ ਲਾਏ ਆ। ਮੈਂ ਇੱਥੇ ਨੌਕਰੀ ਕਰ ਘਰ ਵੀ ਉੱਥੇ ਪੇੜ ਮੈਂ ਲਾ ਕੇ ਆਇਆ, ਆਉਣ ਲੱਗਾ ਵੀ ਲਾ ਕੇ ਆਇਆ, ਔਰ ਘਰ ਵੀ ਮੈਂ ਪੌਦੇ ਲਾਉਂਦਾ ਰਹਿੰਦਾ। ਤਕਰੀਬਨ ਕਲੋਨੀ ਵਿੱਚ ਹੀ ਮੈਂ ਕਾਫੀ ਪੌਦੇ ਲਾਏ। ਸ਼ਹਿਰ ਵੈਸੇ ਵੈਸੇ ਦੇ ਪੇੜ ਵੱਧ ਤੋਂ ਵੱਧ ਲਾਓ ਵੀ, ਕੁਦਰਤ ਨਾਲ ਪਿਆਰ ਕਰੋ, ਪੇੜਾਂ ਨਾਲ ਪਿਆਰ ਕਰੋ, ਧੀਆਂ ਨਾਲ ਪਿਆਰ ਕਰੋ।
ਅਕਸਰ ਨੌਜਵਾਨ ਬੇਰੋਜ਼ਗਾਰੀ ਨੂੰ ਲੈ ਕੇ ਸਰਕਾਰਾਂ ਨੂੰ ਕੋਸਦੇ ਨੇ, ਪਰ ਰਾਮ ਤੀਰਥ ਰੋਡ ਤੇ ਇੱਕ ਦੁਕਾਨ ਚਲਾ ਰਿਹਾ ਗੁਰਪ੍ਰੀਤ ਸਿੰਘ ਜੋ ਪੌਦੇ ਵੇਚ ਰਿਹਾ ਹੈ, ਉਹਨੇ ਇੱਕ ਕਹਾਵਤ ਸਿੱਧ ਕਰਕੇ ਵਿਖਾਈ ਹੈ ਕਿ ਜਿਹਨੂੰ ਆ ਗਿਆ ਤਰੀਕਾ ਉਹਨੂੰ ਇੱਥੇ ਹੀ ਅਮਰੀਕਾ। ਸੋ ਨੌਜਵਾਨ ਜਿੱਥੇ ਆਪਣੇ ਘਰ ਦੀ ਗੁਜ਼ਰ ਬਸਰ ਲਈ ਪੌਦੇ ਵੇਚ ਰਿਹਾ ਹੈ, ਉੱਥੇ ਹੀ ਵਾਤਾਵਰਣ ਦੀ ਸਾਂਭ ਸੰਭਾਲ ਲਈ ਵੀ ਕੰਮ ਕਰ ਰਿਹਾ ਹੈ।
ਸੋ ਨੌਜਵਾਨਾਂ ਨੂੰ ਰੋਜ਼ਗਾਰ ਦੇ ਸਾਧਨ ਜਿਹੜੇ ਨੇ, ਉਹ ਆਪ ਲੱਭਣੇ ਪੈਣਗੇ। ਹਰ ਗੱਲ ਸਰਕਾਰਾਂ ਤੇ ਸੁੱਟਣੀ ਠੀਕ ਨਹੀਂ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।